ਗੁੱਡ ਮਾਰਨਿੰਗ ਜੀ, ਇੱਕੀ ਅਗਸਤ ਦੋ ਹਜ਼ਾਰ ਪੱਚੀ, ਅੱਜ ਆਪਣੇ ਬਲੌਗ ਦਾ ਹੈਗਾ ਦੂਜਾ ਦਿਨ। ਤਾਂ ਸਵੇਰੇ ਸਵੇਰੇ ਉੱਠ ਕੇ ਮੈਂ ਆਪਣੀ ਵਾਈਫ ਨੂੰ ਸਕੂਲ ਛੱਡ ਕੇ ਆਇਆ, ਉਹ ਇੱਕ ਸਕੂਲ ਟੀਚਰ ਨੇਗੇ। ਤੇ ਹੁਣ ਮੇਰੇ ਸਿਸਟਰ ਵੀ ਸਕੂਲ ਦੇ ਵਿੱਚ ਪੜ੍ਹਾਉਂਦੇ ਨੇਗੇ, ਉਹਨਾਂ ਦੇ ਸਕੂਲ ਦਾ ਕੋਈ ਕੰਮ ਹੈ, ਮੈਂ ਉਹ ਕਰਨ ਜਾ ਰਿਹਾ। ਇੱਕ ਐਗਜ਼ਾਮ ਹੈ ਜੋ ਉਹਨਾਂ ਨੇ, ਸੌਰੀ, ਇੱਕ ਪੇਪਰ ਹੈ ਜੋ ਉਹਨਾਂ ਨੇ ਤਿਆਰ ਕੀਤਾ ਸੀ, ਰੈਡੀ ਕਰਿਆ, ਉਹ ਉਹਨਾਂ ਨੇ ਸਕੂਲ ਦੇ ਵਿੱਚ ਐਡਮਿਟ ਸਬਮਿਟ ਕਰਾ ਕੇ ਆਉਣਾ। ਤੇ ਫਿਰ ਮੈਂ ਵਾਪਸ ਘਰ ਜਾਊਂਗਾ, ਨਹਾਉਣੇ ਆ ਧੋਣੇ ਆ, ਫਿਰ ਆਫਿਸ ਦੇ ਲਈ ਤਿਆਰ ਹੁੰਦੇ ਆ। ਹਾਂਜੀ, ਜੋ ਸ- ਮੇਰੇ ਸਿਸਟਰ ਨੇ ਪੇਪਰ ਰੈਡੀ ਕਰਿਆ ਸੀ, ਉਹ ਆਪਾਂ ਨੇ ਸਬਮਿਟ ਕਰਾਤਾ। ਉਹਨਾਂ ਸਕੂਲ ਦੇ ਵਿੱਚ ਐਕਚੁਅਲੀ ਸਿਸਟਰ ਥੋੜ੍ਹੇ ਬਿਮਾਰ ਨੇ, ਉਸ ਕਰਕੇ ਸਕੂਲ ਨਹੀਂ ਜਾ ਪਾ ਰਹੇ ਕੁਝ ਦਿਨਾਂ ਦੇ। ਤਾਂ ਪਰ ਆਪਾਂ ਨੇ, ਉਹਨਾਂ ਨੇ ਮੈਨੂੰ ਕਿਹਾ ਸੀ, ਕਹਿੰਦਾ ਜਾ ਕੇ ਕਰਵਾਇਓ ਵੀਰੇ, ਤਾਂ ਹੁਣ ਆਪਾਂ ਸਬਮਿਟ ਕਰਵਾਤਾ। ਹੁਣ ਆਪਾਂ ਵਾਪਸ ਘਰ ਜਾ ਰਹੇ ਹਾਂ। ਘਰ ਜਾ ਕੇ ਨਹਾਵਾਂਗੇ ਧੋਵਾਂਗੇ, ਠੀਕ ਹੈ, ਆਪਦੇ ਹੈਵਨ ਨੂੰ ਮਿਲਾਂਗੇ। ਸਵੇਰ ਦਾ ਰੋ ਰਿਹਾ ਸੀ ਕਿਉਂਕਿ ਮੰਮਾ ਸਕੂਲ ਜਾ ਰਹੇ ਨੇ, ਤਾਂ ਉਦੋਂ ਰੋਂਦਾ ਹੁੰਦਾ ਫਿਰ ਉਹ ਕਿ ਇਹਨੂੰ ਛੱਡ ਕੇ ਜਾ ਰਹੇ ਨੇ। ਫਿਰ ਮੇਰੇ ਨਾਲ ਜਾਂ ਉਹਦੇ ਦਾਦਾ ਦਾਦੀ ਨਾਲ ਵਿਚਰ ਜਾਂਦਾ। ਤਾਂ ਫਿਰ ਰੈਡੀ ਹੋਵਾਂਗੇ ਘਰੇ ਆ ਕੇ ਜੀ, ਰੈਡੀ ਹੋ ਕੇ ਫਿਰ ਆਫਿਸ ਚੱਲਾਂਗੇ। ਲਓ ਜੀ, ਆਪਾਂ ਪਹੁੰਚ ਗਏ ਹਾਂ ਸੰਗਰੂਰ। ਤਾਂ ਇਹ ਹੈ ਜੀ ਅੱਜ ਦੀ ਆਪਣੀ ਆਊਟਫਿਟ। ਥੋੜੀ ਮੋਟੀ ਜਿੰਮ ਲਗਾ ਲਈ ਦੀ। ਤਾਂ ਤਾਂ ਜੀ ਹੁਣ ਆਪਾਂ ਚੱਲੇ ਹਾਂ ਆਫਿਸ। ਆਫਿਸ ਜਾ ਕੇ ਕਰਦੇ ਹਾਂ ਅੱਜ ਦਾ ਕੰਮ ਸ਼ੁਰੂ। ਆਫਿਸ ਜਾਣ ਤੋਂ ਪਹਿਲਾਂ ਆਪਾਂ ਜਾਣਾ ਛੋਟੇ ਭਰਾ ਕੋਲ, ਉਸ ਨੂੰ ਘਰੋਂ ਚੱਕਣਾ, ਫਿਰ ਆਪਾਂ ਆਫਿਸ ਜਾਵਾਂਗੇ। ਫਿਰ ਆਫਿਸ ਜਾ ਕੇ ਅੱਜ ਦਾ ਕੰਮ ਸ਼ੁਰੂ ਕਰਦੇ ਹਾਂ। ਤਾਂ ਜੀ ਚਲੋ ਲੈ ਕੇ ਆਈਏ ਪਹਿਲਾਂ ਛੋਟੇ ਭਰਾ ਨੂੰ। ਵੈਸੇ ਸਾਲਾ ਚੀਪੜ ਬਹੁਤ ਹੈ, ਤੇਲ ਬਚਾਉਂਦਾ ਫਿਰਦਾ ਰਹਿੰਦਾ ਕਿ ਆ ਜਾ ਵੀਰੇ ਲੈ ਜੀ, ਆਜੋ ਵੀਰੇ ਲੈ ਜਾਓ। ਪਰ ਚਲੋ ਪਿਆਰ ਹੈ। ਇੱਕ ਜਾਣਾ ਇਹ ਜਿਹੜਾ ਬਹੁਤ ਚੀਪੜ ਹੁੰਦਾ। ਹੁਣ ਚੀਪੜ ਤੋਂ ਗੱਲ ਯਾਦ ਆਈ, ਕੱਲ੍ਹ ਅਸੀਂ ਭਾਬੇ ਲਈ ਲੈਣਾ ਸੀਗਾ ਕੋਟ ਸੈੱਟ। ਤਾਂ ਕੋਟ ਸੈੱਟ ਦੇ ਵਿੱਚ ਇੱਥੋਂ ਲਿਆ ਉਹ ਸਾਡਾ ਦੋ- ਦੋਸਤ ਹੀ ਆ ਮੁੰਡਾ, ਤੇ ਮੈਂ ਉਹਦੇ ਨਾਲ ਦੋਸਤ ਯਾਰੀ ਦੋਸਤੀ ਵਿੱਚ ਜਿਵੇਂ ਉਹ ਕੋਈ ਹਜ਼ਾਰ ਦੀ ਸ਼ਰਟ ਦਿੰਦਾ ਤਾਂ ਅਸੀਂ ਉਹਨੂੰ ਕਹਿ ਦਿੰਦੇ ਹਾਂ ਕਿ ਬਈ ਅੱਠ ਸੌ ਦੀ ਦੇ, ਸੱਤ ਸੌ ਦੀ ਦੇ, ਐਵੇਂ। ਤਾਂ ਉਹ ਉਹਨੇ ਕੱਲ੍ਹ ਦਿੱਤਾ ਸਾਢੇ ਤੇਰਾਂ ਸੌ ਦਾ ਕੋਟ ਸੈੱਟ, ਸਾਢੇ ਤੇਰਾਂ ਸੌ ਦਾ ਕੋਟ ਸੈੱਟ ਦਿੱਤਾ। ਉਹ ਮੇਰੇ ਕਨੀ ਦੇਖੇ ਕਿ ਇਹ ਕਟਵਾ ਦੂਗਾ, ਇਹ ਕਟਵਾਊ। ਤੇ ਮੈਨੂੰ ਕਹਿੰਦਾ ਬਲਾਜ ਮੈਂ ਪਹਿਲੇ ਦਿਨੋਂ ਘਟਾ ਕੇ ਬਾਰਾਂ ਸੌ ਦਾ ਲਾਤਾ। ਮੈਂ ਕਿਹਾ ਵੀਰੇ ਮੈਂ ਤਾਂ ਕੁਛ ਕਿਹਾ ਹੀ ਨਹੀਂ, ਠੀਕ ਆ ਲਾਤਾ। ਮੈਂ ਕਿਹਾ ਇਹਨੂੰ ਪੁੱਛ ਜਿਹਨੇ ਲੈਣਾ।
ਤਾਂ ਇਹ ਨਿਕਲਿਆ ਮੇਰਾ ਵੀ ਪਿਓ। ਉਹਨੇ ਸਾਢੇ ਤੇਰਾਂ ਸੌ ਦਾ ਕਿਹਾ, ਇਹ ਕਹਿੰਦਾ ਚੱਕ ਅੱਠ ਸੌ ਰੁਪਈਆ ਲੈਣਾ ਲੈ, ਨਹੀਂ ਤਾਂ ਅੱਠ ਸੌ ਰੁਪਏ ਦੇ ਵਿੱਚ ਉਹਦਾ ਸਾਢੇ ਤੇਰਾਂ ਸੌ ਦਾ ਕੋਟ ਸੈੱਟ ਲਿਆ ਆ। ਤਾਂ ਆਪਾਂ ਪਹੁੰਚਣ ਵਾਲੇ ਆ ਭਰਾ ਕੋਲ, ਤਾਂ ਫਿਰ ਉਹਨੂੰ ਲੈਂਦੇ ਆ, ਨਾਲ ਬਿਠਾਉਣੇ ਆ ਤੇ ਫਿਰ ਚੱਲਦੇ ਆ ਆਪਣਾ ਆਫਿਸ ਨੂੰ। ਵਿੱਚ ਕਾਲ ਆ ਗਈ ਸੀਗੀ, ਛੋਟਾ ਹੀ ਕਾਲ ਮਰੀ ਜਾਂਦਾ ਕਿ ਆ ਗਿਆ ਭਾਈ। ਇੱਥੇ ਤੁਰਿਆ ਆਉਂਦਾ ਹੋਊਗਾ। ਇਹ ਸਾਡੇ ਬਾਪੂ ਜੀ ਬੈਠੇ ਨੇਗੇ। ਸਤਿ ਸ੍ਰੀ ਅਕਾਲ ਬਾਪੂ ਜੀ, ਕਿਵੇਂ ਹੋ? ਉਹ ਚਾਹ ਪੀ ਕੇ ਆਇਆ ਮੈਂ, ਸ਼ਾਮ ਨੂੰ ਪੀਵਾਂਗੇ, ਸ਼ਾਮ ਦੀ ਚਾਹ ਇਕੱਠੀ ਕਰਾਂਗੇ। ਆ ਜਾ ਆ ਜਾ। ਇਹ ਕਹਿੰਦੇ ਮੁੰਡਿਆਂ ਨੇ, ਇਹ ਮੁੰਡਿਆਂ ਨੇ ਵਲੌਗ ਬਣਾ ਲੈਣੇ ਨੇ। ਲੈ ਪੰਦਰਾਂ ਕਿਤਾਬਾਂ ਰੱਖੀ ਬੈਠਾ ਖੇਡਾਂ। ਹੋਰ ਜੀ, ਗੁੱਡ ਮਾਰਨਿੰਗ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੈੱਟ?
ਹਾਂ ਵਧੀਆ ਵਧੀਆ। ਇਹ ਕੰਮ ਦੇਤਾ ਇੱਕ ਰੱਬ ਨੇ ਹੱਥ 'ਚ, ਚੱਕ ਕੇ ਲਾਈ ਕਰੀ ਜਾਂਦੇ ਆ। ਫੇਰ ਮੇਰੇ ਦੁਬਾਰੇ ਲੈਣੇ ਪੈ ਜਾਣਗੇ ਸਾਰੇ।
ਆਊਗਾ ਜਮਨਦੀਪ?
ਹਾਂ ਕਹਿੰਦਾ ਮੇਰਾ, ਕਹਿੰਦਾ ਕਿੱਥੇ ਹੋ? ਮੈਂ ਕਿਹਾ ਇਹ ਤਾਂ ਆਫਿਸ ਹੀ ਆ, ਇਹ ਆ ਜਾ। ਕਈ ਵਾਰ ਤਾਂ ਰੱਬ ਅੜਾ ਹੀ ਲੈਂਦਾ। ਹੁਣ ਤਾਂ ਸੱਚੀ ਕਹਿੰਦਾ ਕੈਂਚੀ ਲਾਈ ਹੋਈ ਆ ਰੱਬ ਨੇ, ਜਮੀ ਉਹ ਵੀ ਆ ਕੇ ਫੰਦਿਆਂ ਦੇ ਕੋਲੇ ਲਾਈ ਆ।
ਕੈਂਚੀ ਦਾ ਯਾਰ, ਸਹੀ ਗੱਲ। ਹਾਂ।
ਓਏ ਹੋਏ, ਵਾਲਾ ਬੁਰਾ। ਚੱਲ ਯਾਰ, ਵਿੱਚ ਜਿਹਦਾ ਹੋ ਗਿਆ ਸੀ ਮਨ ਜਿਹਾ ਖਰਾਬ, ਮਿਹਨਤ ਬਹੁਤ ਕਰੀ।
ਉਹ
ਇੱਕ ਨਾ ਯਾਰ ਬਾਈ, ਜੇ ਵੀ ਕੋਈ ਵੀ ਬੰਦਾ ਫਿਊਚਰ 'ਚ ਵੀ ਕੋਈ ਕਿਸੇ ਨੇ ਲੋਨ ਕਰਾਉਣਾ ਨਾ, ਅਗਰ ਸੀਰੀਅਸ ਹੋ ਨਾ ਫੇਰ ਹੀ ਕਰਾਇਓ ਯਾਰ, ਬਹੁਤ ਮਿਹਨਤ ਲੱਗਦੀ ਆ। ਅਸੀਂ ਮਿਹਨਤ ਲਾ ਕੇ ਲੋਨ ਕਲੀਅਰ ਕਰਵਾ ਲੈਂਦੇ ਆ ਸਭ ਕੁਝ, ਥੋੜ੍ਹੇ ਸਿਬਲ ਖਰਾਬ ਦੇ ਉੱਤੇ ਵੀ ਬਹੁਤ ਜੁਗਾੜਮੈਂਟਾਂ ਲਾ ਕੇ ਸੀਗਾ ਕਰਾਉਣੇ ਆ, ਪਰ ਤੁਸੀਂ ਐਂਡ ਦੇ ਵਿੱਚ ਆ ਕੇ ਨਾ ਬੰਦਾ ਕਹਿ ਦਿੰਦਾ ਯਾਰ ਅਸੀਂ ਤਾਂ ਕਰਾਉਣਾ ਨਹੀਂ ਨਾ ਬਾਈ ਯਾਰ ਅਸੀਂ ਨਹੀਂ। ਬਾਈ ਤੁਹਾਨੂੰ ਇਹ ਦੱਸਿਆ, ਅਸੀਂ ਸਾਰਾ ਕੁਝ ਪਹਿਲਾਂ ਹੀ ਦੱਸਦੇ ਹਾਂ ਕਿ ਇੰਨਾ ਤੁਹਾਡਾ ਵਿਆਜ ਹੋ ਸਕਦਾ ਜੀ, ਇੰਨੀ ਕਿਸ਼ਤ ਬਣੂ ਜੀ, ਇੰਨੇ ਸਾਲੀ ਹੋਊਗਾ ਜੀ, ਠੀਕ ਆ, ਇਸ ਤਰੀਕੇ ਨਾਲ ਹੋਊਗਾ, ਸਿਬਲ ਤੁਹਾਡਾ ਖਰਾਬ ਹੈ। ਇੱਕ ਹੁਣੀ ਲੇਟੈਸਟ ਇੱਕ ਭਾਈ ਸਾਹਿਬ ਸਾਨੂੰ ਮਿਲੇ ਸੀਗੇ, ਤੇ ਪਤੰਦਰ ਪਤੰਦਰ ਨੇ ਗੇੜੇ ਮਰਾ ਮਰਾ ਕੇ ਬੁਰੇ ਹਾਲ ਕਰਾਤਾ। ਐਂਡ 'ਚ ਉਹਦਾ ਮੂੰਹ ਮੰਗਿਆ ਜਿੰਨਾ ਮੰਗ ਰਿਹਾ ਸੀ, ਚਲੋ ਉਨਾ ਰੁਪਈਆ ਵੀ ਕਰਾਤਾ। ਤੇ ਐਂਡ 'ਚ ਪਤੰਦਰ ਸਾਡਾ ਫੋਨ ਹੀ ਚੱਕਣੋਂ ਹਟ ਗਿਆ। ਘਰੇ ਜਾ ਕੇ ਆਏ, ਗਿਆ ਗਿਆ ਬਾਈ ਗੋਹਾ ਸੁੱਟਣ ਸੀ, ਸਾਨੂੰ ਕਹਿੰਦਾ ਅਸੀਂ ਬਾਹਰ ਗਿਆ ਹੋਇਆ। ਓਏ ਯਾਰ ਬਾਈ ਤੂੰ ਸੱਚ, ਹਾਂ ਤੁਹਾਡੇ ਘਰ ਦੇ ਕਹੀ ਜਾਂਦੇ ਨੇ ਕਿ ਵੀਰੇ ਬਹਿ ਜਾਓ ਦੋ ਤਿੰਨ ਮਿੰਟਾਂ ਦੇ ਵਿੱਚ ਹਨਾ, ਹੁਣੀ ਗਿਆ ਕਿ ਤੁਸੀਂ ਲਾ ਲਓ ਦਸ ਕੁ ਮਿੰਟ ਤੱਕ ਆ ਜਾਂਦਾ, ਬਾਈ ਗੋਹਾ ਸੁੱਟਣ ਗਿਆ ਹੋਇਆ।
ਉਹਦੀ ਮਾਂ ਦਾ ਕਹੀ ਜਾਂਦੀ ਆ ਵੀ ਗੋਹਾ ਸਿੱਟਣ ਗਿਆ ਹੋਇਆ ਉਰੀ ਪਿੰਡ 'ਚ ਹੀ ਹੈ।
ਅਸੀਂ ਫੋਨ ਕਰਿਆ, ਉਹ ਕਹਿੰਦਾ ਮੈਂ ਤਾਂ ਬਾਹਰ ਗਿਆ ਹੋਇਆ।
ਪਤੰਦਰ ਮੰਤਰੀ ਦੀ ਫੀਲਿੰਗ ਲੈਂਦਾ ਸੀ ਪੂਰੀ।
ਲੈ ਆ ਬਾਈ ਯਾਰ ਤੂੰ ਗੋਹਾ ਸੁੱਟਣ ਵੀ ਮੈਂ ਦੂਜੇ ਪਿੰਡ ਜਾਂਦਾ, ਇਹ ਤੂੰ ਸਿੱਧਾ ਕਹਿ ਦੋ ਕਿ ਵੀਰੇ ਨਾ ਮੇਰਾ ਸਰਨਾ ਨਹੀਂ ਹੈਗਾ, ਕੀ ਰਹਿਣ ਦੋ। ਆਪਾਂ ਕਹਿੰਦੇ ਨਹੀਂ ਬਈ ਆਪਾਂ ਕਿਹੜਾ ਫ੍ਰੀ ਆ ਜਾਂ ਤੁਸੀਂ ਹਨਾ ਫ੍ਰੀ ਅਸੀਂ ਨਾ, ਆਪਾਂ ਕੋਈ ਭਰਾ ਭਾਈ ਲੱਗਦੇ ਆ ਕਿ ਰਿਸ਼ਤੇਦਾਰੀ ਆਪਣੀ, ਆਪਾਂ ਵਿਹਲੀਆਂ ਇੱਕ ਦੂਜੇ ਨਾਲ ਮਾਰੀ ਜਾਵਾਂਗੇ ਫੋਨ ਤੇ। ਕੰਮ ਆ ਤਾਂ ਤੁਹਾਡੇ ਕੋਲ ਆਏ ਆ, ਤੁਹਾਨੂੰ ਤੁਹਾਡਾ ਸਾਡੇ ਕੋਲ ਕੇਸ ਆਇਆ ਉਹ ਕਢਾਉਣ ਲਈ ਤੁਹਾਡੇ ਕੋਲ ਆਏ ਸੀ, ਠੀਕ ਹੈ। ਤੁਸੀਂ ਹਾਮੀ ਭਰੀ, ਫਿਰ ਆਪਾਂ ਅੱਗੇ ਸਟਾਰਟ ਕੀਤਾ। ਹਾਮੀ ਨਾ ਭਰੋ ਬਸ, ਆਪਾਂ ਕਰਦੇ ਨਹੀਂ, ਆਪਾਂ ਨੂੰ ਕੀ ਹੈ ਬਈ। ਤਾਂ ਭਰਾ ਜਿਨ੍ਹਾਂ ਨੇ ਵੀ ਅੱਗੇ ਤੋਂ ਕਰਾਉਣਾ ਨਾ ਵੀਰੇ ਲੋਨ ਵਗੈਰਾ, ਪਹਿਲਾਂ ਸੀਰੀਅਸ ਹੋ ਕੇ ਦੇਖੋ ਕਿ ਤੁਹਾਨੂੰ ਕੰਮ ਕਿਹੜੇ ਲਈ ਹੈ ਤੁਹਾਡਾ। ਬਿਨਾਂ ਦੇਖੋ ਜੇ ਤਾਂ ਬਿਨਾਂ ਲੋਨ ਤੋਂ ਸਰਦਾ ਤਾਂ ਉਹਦੇ ਵਰਗੀ ਰੀਸ ਹੀ ਕੋਈ ਨਹੀਂ। ਉਹ ਵੀ ਸਾਨੂੰ ਇਹ ਨਹੀਂ ਹੈਗਾ ਕਿ ਅਸੀਂ ਦੂਜੇ ਡੀ ਐਸ ਏ ਵਾਂਗੂ ਆ ਕਿ ਬਾਈ ਨਾ ਕਰਾਉਣਾ ਅਸੀਂ ਤੇਰੇ ਤੋਂ ਉਹ ਕਰਨਾ, ਨਾ ਸਾਡਾ ਉਹ ਹਿਸਾਬ ਆ ਕਿ ਅਸੀਂ ਪਹਿਲਾਂ ਤੁਹਾਡੇ ਤੋਂ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਇਆ ਲੈ ਕੇ ਖਾ ਗਈਏ, ਨਾ। ਆਪਾਂ ਤਾਂ ਵੀਰੇ ਪਹਿਲਾਂ ਤੁਹਾਡਾ ਕੰਮ ਕਰਾ ਕੇ ਜੋ ਤੁਹਾਡੀਆਂ ਬੈਂਕ ਦੀਆਂ ਲੌਗਇਨ ਫੀਸਾਂ ਲੱਗਣੀਆਂ ਨੇ ਉਹ ਤੁਹਾਡੀ ਲੱਗਣੀਆਂ, ਜੋ ਤੁਹਾਡੀਆਂ ਕਚਹਿਰੀਆਂ 'ਚ ਕੋਈ ਫੀਸ ਲੱਗਣੀ ਆ ਉਹ ਲੱਗਣੀ ਆ। ਬਾਕੀ ਜਿਹੜੀ ਵੀ ਸਾਡੀ ਪੇਮੈਂਟ ਆ ਜਾਂ ਕੁਛ ਆ, ਉਹ ਤਾਂ ਜਦੋਂ ਤੁਹਾਡੀ ਪੇਮੈਂਟ ਹੋਊਗੀ ਸਭ ਕੁਛ, ਉਦੋਂ ਅਸੀਂ ਆਪਦਾ ਅੱਗੇ ਦੇਖਣਾ, ਉਸ ਤੋਂ ਪਹਿਲਾਂ ਨਹੀਂ। ਉਹ ਵੀ ਉਹਨੇ ਲੋਕਾਂ ਨੇ ਇਹ ਬਿਜ਼ਨਸ ਵੀ ਖਰਾਬ ਕਰਿਆ ਪਿਆ ਵਾ। ਪਹਿਲਾਂ ਅਗਲੇ ਲੋਕਾਂ ਤੋਂ ਦਸ ਦਸ ਵੀਹ ਵੀਹ ਹਜ਼ਾਰ ਰੁਪਇਆ ਲੈ ਜਾਂਦੇ ਨੇ ਕਿ ਹਾਂ ਬਈ ਕਰਾ ਕੇ ਦੇਵਾਂਗੇ, ਬਾਅਦ 'ਚੋਂ ਅਗਲਾ ਫੋਨ ਨਹੀਂ ਚੱਕਣਾ, ਉਹ ਨਹੀਂ ਕਰਨਾ। ਇਹ ਚੀਜ਼ਾਂ ਵਧੀਆ ਨਹੀਂ ਹੈਗੀਆਂ। ਤੁਹਾਨੂੰ ਮੈਂ ਦੱਸਿਆ ਕਿ ਯਾਰ ਕੋਈ ਬੰਦਾ ਠੱਗੀ ਮਾਰਨ ਨੂੰ ਬਿਜ਼ਨਸ ਨਹੀਂ ਕਰਦਾ, ਸਹੀ ਘਰ ਦਾ ਬੰਦਾ ਜਿਹਨੂੰ ਆਪਦੇ ਘਰ ਦੀ ਇੱਜ਼ਤ ਦਾ ਹੁੰਦਾ ਵਾ, ਆਪਦੀ ਇੱਜ਼ਤ ਦਾ ਹੁੰਦਾ, ਮਲੰਗ ਮਲੰਗ ਹੀ ਰਹੋ, ਚਾਹੇ ਇਹਨੂੰ ਕਰੋੜ ਰੁਪਈਆ ਦੇ ਦਿਓ।
ਹੂੰ ਸੰਜੇ ਦੱਤ।
ਕਬੂਤਰ।
ਬਸ ਔਰ ਦੂਸਰੀ ਮਾਲਕਿਨਾਂ ਨੇ ਆਫਿਸ ਦੀਆਂ ਛਿਪਕਲੀਆਂ। ਆਪਣੇ ਸਾਰੇ ਕੰਮ ਨੇ ਭਾਈ, air ticket, holiday package, visa assistant, business loan, home loan, study loan. ਵੈਸੇ ਵੀਜ਼ੇ ਵਾਲਾ ਕੰਮ ਦਾ ਸੀ ਸਿਰਫ ਟੂਰਿਸਟ ਵੀਜ਼ਾ। ਇਹ ਇਹ ਸਾਡਾ ਆਫਿਸ ਹੈ ਜੀ, ਮੰਦਰ ਸਾਡਾ। ਤਾਂ ਅੱਜ ਹੀ ਆਪਣੇ ਦਿਨ ਦੀ ਪਹਿਲੀ ਕੁਐਰੀ ਆ ਗਈ ਟਿਕਟ ਦੀ, ਵੈਨਕੂਵਰ ਤੋਂ ਦਿੱਲੀ ਚਾਹੀਦੀ ਹੈ ਵਨ ਟਿਕਟ। ਚਲੋ ਆਪਾਂ ਰੇਟ ਕੱਢਦੇ ਹਾਂ ਤੇ ਦੱਸਦੇ ਹਾਂ ਕਲਾਇੰਟ ਨੂੰ। ਤਾਂ ਤੁਹਾਨੂੰ ਕਿਹਾ ਸੀ ਨਾ ਇੱਕ ਬੰਦੇ ਨੂੰ ਮਿਲਾਉਂਗਾ ਤੁਹਾਨੂੰ, ਉਹ ਸਾਡਾ ਉਹ ਇੱਕ ਬੰਦਾ ਆ ਗਿਆ, ਤਾਂ ਤੁਹਾਨੂੰ ਉਹਦੇ ਦਰਸ਼ਨ ਕਰਾਉਣੇ ਆ ਜਿਸ ਨੇ ਆਪਦੀ ਪਤਨੀ ਦੀ ਬਹੁਤ ਸੇਵਾ ਕਰੀ। ਕੱਲ੍ਹ ਇਹ ਪਤੀ ਪਤਨੀ ਸੇਵਾ ਤੇ ਸੀ। ਇਹ ਹੈ ਮੇਰਾ ਵੱਡਾ ਭਰਾ, ਮੇਰਾ ਵੱਡਾ ਭਰਾ, ਮੇਰਾ ਸਭ ਮੇਰਾ ਸਭ ਕੁਝ, ਢਿੱਲੋਂ ਸਾਹਿਬ ਸਾਡੇ।
ਪਤੀ ਦੀ ਉਹ ਨਹੀਂ, ਪਤਨੀ ਦੀ ਸੇਵਾ, ਪਤਨੀ ਦੀ ਸੇਵਾ ਤੇ ਨਹੀਂ, ਮੇਰੀ ਗੱਲ ਨਹੀਂ ਸੁਣਦਾ ਤੂੰ, ਮੇਰੀ ਗੱਲ ਸੁਣ।
ਇਹ ਇਹ ਮੇਰੀ ਜਾਨ ਹੈ, ਇਹ ਮੇਰੀ ਜਾਨ ਹੈ, ਮੇਰੀ ਜਾਨ। ਇਹਦੇ ਇੰਨੇ ਇੰਨੇ ਵਾਧੇ ਘਾਟੇ ਇਹਦੇ ਨਾਲ ਦੇਖਦਾ, ਇਹ ਟੈਨਸ਼ਨ ਲੈ ਜਾਂਦਾ, ਪਰ ਪਰ ਜਦੋਂ ਆਪਾਂ ਚੱਲ ਗਏ ਨਾ, ਇਹਦੇ ਨਾਂ ਤੇ ਇਹਦੇ ਨਾਂ ਦੀ ਥਾਰ ਕਢਾਉਣੀ ਆ। ਲਓ ਜੀ ਉਹ ਤੈਨੂੰ ਵੱਡੇ ਇਹ ਹੁਣ ਬਾਬਾ ਜੀ ਕੋਲ ਜਾ ਕੇ ਕਿਸੇ ਕੋਲ
ਜਾਣ ਕੇ ਕਰਦਾ
ਜਾਣ ਕੇ ਕੋਈ ਨਹੀਂ, ਇਹ ਬਾਬਿਆਂ ਦੇ ਮੱਥਾ ਟੇਕਦਾ ਫਿਰਦਾ ਕਿ ਬਾਬਾ ਕੁਛ ਨਾ ਕੁਛ। ਚੱਲ ਠੀਕ ਹੈ, ਹਾਂ ਗੁਰੂ ਘਰੇ ਗਿਆ ਸੀ ਨਾ, ਜਿਵੇਂ ਤੂੰ ਕਹਤਾ ਬਾਈ।
ਨਹੀਂ, ਗੁਰੂ ਘਰੇ ਗਏ ਸੀ, ਗੁਰੂ ਘਰੇ ਕਹਿੰਦੇ ਵਾਹਿਗੁਰੂ ਰੱਬ ਕਹਿੰਦਾ ਕਰੂਗਾ ਰੱਬ।
ਹੁਣ ਆਪਾਂ ਚੱਲ ਰਹੇ ਹਾਂ ਤਹਿਸੀਲ 'ਚ, ਹਾਂ ਹੈ ਤਹਿਸੀਲ 'ਚ ਜਾ ਕੇ ਆਉਣੇ ਆ ਆਪਣਾ ਸੁਵਿਧਾ ਕੇਂਦਰ।
ਸੁਵਿਧਾ ਕੇ
ਕਲਾਇੰਟ ਦਾ ਭਾਰ ਮੁਕਤ ਅਪਲਾਈ ਕਰਵਾਉਣਾ, ਫਿਰ ਉਹ ਪਟਵਾਰੀ ਨੂੰ ਦੇ ਕੇ ਉਸ ਤੋਂ ਭਾਰ ਮੁਕਤ ਲੈ ਲਈਏ ਤੇ ਫਿਰ ਬਸ ਉਹਨਾਂ ਦੀ ਪੇਮੈਂਟ ਪੈਣੀ ਆ।
ਆ ਗਏ ਉਹ ਸਾਹਿਬ ਆ ਗਏ।
ਪੇਮੈਂਟ ਪੈ ਜੇ ਵਿਆਹ ਵਰਗਾ ਚਾਹੂ ਸਾਨੂੰ ਤਾਂ।
ਆ ਆ ਦੇਖੋ ਵੀਰੇ, ਆਹ ਦਿਖਾ ਯਾਰ ਤੀਜਾ
ਬਾਕੀ ਕਲਾਇੰਟ ਨੂੰ ਟਿਕਟ ਉਹਨਾਂ ਨੇ ਪੁੱਛੀ ਸੀਗੀ।
ਮੇਰੀ ਉਹਨਾਂ ਦੀ ਕਿਸ਼ਤ ਆ ਗਈ।
ਬੰਦਾ ਆ ਓਲਾ ਦੀ ਕਿਸ਼ਤ, ਓਲਾ ਓਲਾ।
ਹਾਂ ਬਾਈ, ਵੀਰਾ ਵੀਰਾ ਓਲਾ ਲੈ ਰਿਹਾ, ਓਲਾ ਦੀ ਕਿਸ਼ਤ ਕੱਢਣੀ ਆ ਜੇ। ਓਏ ਜ਼ਿਆਦਾ ਲਾ ਦੇ। ਸਰਿਆ ਪਿਆ ਸਾਡੇ ਵਾਲਿਆਂ ਦਾ, ਸਾਲਿਆਂ ਨੇ ਗੱਡੀ 'ਚ ਬਿਠਾਤਾ, ਗੱਡੀ ਚਾਬੀ ਹੈਗੀ ਨਹੀਂ।
ਹੁੰਦੇ ਨੇ
ਚਾਬੀ ਤਾਂ ਜੇਬ 'ਚ ਸੀ ਮੇਰੀ।
ਕਿ ਮੇਰੇ ਕੱਲ ਘਰੇ ਰਹਿ ਕੇ
ਕਾਹਨੂੰ ਘਰੇ ਰਿਹਾ, ਅੰਕਲ ਕ੍ਰਿਸ਼ਨਾ ਲੈ ਗਿਆ ਕੱਲ ਗੋਲੀਆਂ
ਛੇ ਵਜੇ ਲੱਗੇ
ਕਿਸੇ
ਵੇਚਣ। ਉਹਨਾਂ ਗੋਲੀਆਂ ਵੇਚੀਆਂ ਨੇ ਥਾਰ 'ਚ, ਫਿਰ ਅਸੀਂ ਆਊਟਲੈਟ 'ਚ ਗੋਲੀਆਂ ਵੇਚੀਆਂ ਕੱਲ।
ਆਊਟਲੈਟ ਵਾਗੇ।
ਭੈਂ ਭੁਲੇਖੇ ਨਾਲ ਕਿਤੇ ਊਈਂ ਨਾ ਸਮਝਿਓ, ਸੱਚੀ ਗੋਲੀਆਂ। ਭਰਾਵਾ, ਅਸੀਂ ਤਾਂ ਸਿਰ ਦੁਖਦੇ ਦੀ ਮਸਾਂ ਲੈਨੇ ਆ।
ਆਊਟਲੈਟ ਜਦੋਂ ਉੱਥੇ ਗਿਆ ਸੀਗਾ ਰੈਸਟੋਰੈਂਟ 'ਚ,
ਹਾਂ, ਰੈਸਟੋਰੈਂਟ ਉਹ ਵੇਚਣਾ ਨਾ, ਕੱਲ ਦਿਖਾਇਆ ਵਾ ਬ੍ਰਿਸਟੋ ਬਾਈਟ ਫੋਰ ਸੇਲ।
ਕੀ ਨਾਮ ਹੈ ਉਹਦਾ?
ਇਹਨੂੰ
ਬ੍ਰਿਸਟੋ ਬਾਈਟ ਆ ਵੀਰੇ, ਹੰਡਿਆਏ ਆਊਟਲੈਟ ਦੇ ਵਿੱਚ ਫੋਰ ਸੇਲ ਹੈ, ਆਪਣੇ ਭਰਾ ਦਾ ਹੀ ਆ। ਅਗਰ ਕੋਈ ਇੱਛੁਕ ਹੈਗਾ ਰੈਸਟੋਰੈਂਟ ਬਿਜ਼ਨਸ ਦੇ ਵਿੱਚ ਆਉਣ ਦਾ ਤਾਂ ਉਹ ਬਾਈ ਕਰ ਸਕਦਾ।
ਬਾਈ ਕਰਨ ਵਾਲਾ, ਹਾਂ, ਕੰਟੈਕਟ ਵਿਦ ਮੀ।
ਹਾਂ, ਵੱਡੇ ਬ੍ਰਦਰ ਨਾਲ ਕੰਟੈਕਟ ਕਰ ਲਿਓ, ਵੀਰੇ ਦਾ ਨੰਬਰ ਹੈਗਾ ਅੱਸੀ ਚੁਰੰਜਾ ਪੈਂਤੀ ਛਿਆਲੀ ਛਿਆਲੀ।
ਕੱਲ ਮੰਦੀ ਵੀਰੇ ਜੇ ਤੂੰ ਹੁੰਦਾ ਤਾਂ ਗਾਲਾਂ ਹੀ ਖਾਂਦਾ।
ਹਾਂਜੀ, ਇਹਨੂੰ ਹੈਂ ਹਾਂ,
ਸਾਲਾ ਪੰਪ ਤੇ ਪਹੁੰਚੇ, ਪੈਟਰੋਲ ਮੁੱਕ ਗਿਆ ਸੀ
ਉਹ ਇਹਦਾ ਕੰਮ ਹੀ ਇਹ ਆ।
ਬਈ, ਸੈਲਫੀ ਨਾ ਚੱਕੇ
ਮੇਰੀ ਗੱਲ ਸੈਲਫ ਭਰਾਵਾ, ਚੱਲ ਤੁਸੀਂ ਦੋਹੇ ਜੀ, ਇਹਦਾ ਭਰਜਾਈ ਨਾਲੋਂ ਜਮੀ ਆ ਬੱਸ ਸਟੈਂਡ ਕੋਲੇ ਰੋਕ ਲਈ।
ਫੇਰ। ਓਏ ਯਾਰ,
ਉੱਤੋਂ ਦਾ ਸਹੁਰਾ ਪਤੰਦਰ ਜੱਡਾ ਮੋਢੀ ਬੋਤਲ ਲੈ ਕੇ ਆ ਗਿਆ। ਮੇਰਾ ਹਾਸਾ ਨਿਕਲੀ ਚੱਲੇ ਦੇਖ ਦੇਖ। ਮੈਨੂੰ ਕਹਿੰਦਾ ਤੇਲ ਹੀ ਬਹੁਤ ਲੈ ਜਾਂਦਾ, ਕਹਿੰਦਾ ਸਹੁਰਾ ਸਾਹਿਬ ਨੇ। ਮੈਂ ਕਿਹਾ ਟੈਂਕੀ ਫੁੱਲ ਹੋ ਜੂ, ਮੈਂ ਆਪਣੇ ਨਾਲ ਰਹਿਣ ਦਿੰਦੇ ਆਪਾਂ ਨੂੰ।
ਸਾਲੋ ਲੈ ਤਾਂ ਆਏ ਸੀ ਭੈ ਤੁਹਾਡੇ ਸਾਡੇ
ਇਹਦਾ ਮੰਨ ਬਈ, ਇਹ ਇਹਦਾ ਇਹ ਦਾ ਹੱਕ ਇਹਦਾ ਬਈ, ਸਿਰਾ ਕਰਾ ਦੇ ਸਹੁਰਿਆਂ ਨੇ ਉਧਰ ਇੱਕ ਤਰ੍ਹਾਂ ਦਾ ਤੇਲ ਦਾਜ ਚ ਹੀ ਦੇਤਾ, ਦਾਜ ਲੇਟ ਦੇਤਾ।
ਪੂਰਾ ਬਾਈ ਲੈ ਪੰਪ ਲਾ ਕੇ ਦੇਤਾ।
ਹਾਂ, ਥੋੜਾ ਲੇਟ ਦੇਤਾ ਦਾਜ। ਉਹ ਕਹਿੰਦੇ ਮੈਂ ਕੁੜੀ ਲੈ ਲਓ, ਬਹੁਤ ਆ।
ਅੱਛਾ ਜੀ,
ਆ ਬਸ ਅੰਕਲਾਂ ਦਾ, ਓਏ ਅੰਕਲਾਂ ਦਾ ਮੇਨ ਹੋ ਗਿਆ।
ਇਹਦੀ ਤਾਂ ਕੋਈ ਗੱਲ ਤਾਂ ਸੁਣ, ਇਹਦੀ ਤਾਂ ਕੋਈ ਸਰਵਿਸ ਨਹੀਂ ਏਡੀ ਭਾ ਉਹ ਹੈਗੀ ਭਰਨੇ ਟਾਈਮ।
ਫੋਨ ਆ ਗਿਆ ਸੀਗਾ ਤਾਂ ਕਰਕੇ ਕੱਟਣਾ ਪੈ ਗਿਆ। ਹੁਣ ਅਸੀਂ ਆ ਗਏ ਤਹਿਸੀਲ ਦੇ ਵਿੱਚ, ਸੰਗਰੂਰ ਤਹਿਸੀਲ ਸੁਵਿਧਾ ਕੇਂਦਰ ਦੇ ਵਿੱਚ ਜਾ ਕੇ ਅੰਕਲ ਦਾ ਭਾਰ ਮੁਕਤ ਅਪਲਾਈ ਕਰਾਉਣੇ।
ਇਹਦਾ ਕਰਨਾ ਕੀ ਆ? ਇਹਦਾ ਮਿੰਟ ਕੀ ਉਹ ਕਰਦੀ।
ਇਹ ਬੈਠੇ ਆਪਾਂ ਆਪਣੇ ਦੋਸਤ ਦੀ ਸ਼ਾਪ ਤੇ ਤਹਿਸੀਲ ਦੇ ਵਿੱਚ, ਅਮਨ ਵੀਰਾ ਵਾ, ਕੈਬਿਨ ਨੰਬਰ ਇੱਕ ਸੌ ਪੱਚੀ। ਹਾਂ, ਕੈਬਿਨ ਨੰਬਰ ਇੱਕ ਸੌ ਪੱਚੀ, ਸੰਗਰੂਰ ਤਹਿਸੀਲ 'ਚ ਕੋਈ ਵੀ, ਠੀਕ ਹੈ, ਤੁਸੀਂ ਰਜਿਸਟਰੀ ਟਾਈਪ ਕਰਾਉਣੀ ਆ, ਕਿਸੇ ਵੀ ਤਰੀਕੇ ਦਾ ਕੋਈ ਨੋਟਰੀ ਵਰਕ ਹੈ, ਉਹਦੇ ਰਿਲੇਟਡ ਤੁਸੀਂ ਆਪਣੇ ਦੋਸਤ ਅਮਨ ਨੂੰ ਆ ਕੇ ਮਿਲ ਸਕਦੇ ਹੋ। ਮੇਰਾ ਨਾਮ ਲੈ ਲਿਓ ਬਲਰਾਜ, ਕੈਬਿਨ ਨੰਬਰ ਹੈਗਾ ਇੱਕ ਸੌ ਪੱਚੀ। ਠੀਕ ਹੈ ਜੀ। ਉਹ ਵੀਰਾ ਆਪਣਾ, ਠੀਕ ਹੈ, ਅਮਨ ਵੀਰਾ ਵਾ, ਉਂਗਲ ਨਹੀਂ ਸਹੀ ਆ ਰਹੀ ਆ, ਇਹ ਅਮਨ ਵੀਰਾ। ਸੀ ਐਨ ਜੀ ਪਵਾਉਣ ਆ ਗਏ, ਕੱਲ ਸੀ ਐਨ ਜੀ ਖਤਮ ਹੋ ਗਈ ਸੀਗੀ।
ਬਾਜਾ ਮੁੰਡਾ
ਸਾਡਾ ਲੰਬਾ ਜਿਹਾ ਮੁੰਡਾ ਅੰਦਰ ਜਾ ਰਿਹਾ।
ਜਦੋਂ ਆਇਆ ਜੁੱਸਾ ਛੇ ਫੁੱਟ,
ਹਾਂਜੀ ਪੁੱਤ,
ਜੁੱਸਾ ਛੇ ਫੁੱਟ, ਤੱਤੀ ਆ ਤਸੀਰ, ਤੱਤੀ ਤਸੀਰ।
ਛੇ ਫੁੱਟ ਜਸ- ਜੁੱਸੇ ਵਾਲਾ ਮੁੰਡਾ ਤੁਰਿਆ ਆ ਰਿਹਾ, ਲੱਗਦਾ ਨਾ ਲੰਬਾ ਚੌੜਾ ਗੱਭਰੂ, ਪਰ ਇਹ ਜ਼ੂਮ ਕਰਿਆ ਹੋਇਆ ਨਾ ਇਹ, ਜਿਵੇਂ ਜਿਵੇਂ ਥੱਲੇ ਜਾ ਰਿਹਾ।
ਗੱਭਰੂ ਹੀ ਕਰੇ ਅਸਲ ਦੇ ਵਿੱਚ ਤਾਂ ਮਿੱਠਾ ਚੈੱਕ ਕਰਨਾ।
ਗੱਡੀ 'ਚ ਹੀ ਐਨਕਾਂ ਲਈ ਫਿਰਦਾ
ਅਰਜਨ ਢਿੱਲੋਂ ਦਾ ਚੇਤਾ
ਅਰਜਨ। ਨਾ ਨਾ, ਇਹ ਲੰਬਾ ਚੌੜਾ, ਇਹ ਲੰਬਾ ਚੌੜਾ ਗੱਭਰੂ ਹੈ, ਇਹ ਰਾਜਵੀਰ ਜਵੰਦੇ ਦਾ ਹੋਇਆ।
ਹੁਣ ਲੈ ਜੇ ਪਰ ਐਨਕ ਨਾ ਬਈ।
ਭੁਲੇਖਾ ਦਾ ਰਾਜਵੀਰ ਜਵੰਦੇ ਦਾ ਪਾਉਂਦਾ ਹੈ, ਪਰ ਰਾਜਵੀਰ ਜਵੰਦੇ ਦਾ, ਰਾਜਵੀਰ ਜਵੰਦੇ ਦੀ ਚੀਨੀ ਕਾਪੀ ਹੈ।
ਕਾਹਨੂੰ ਰੱਬ ਧੱਕਾ ਕਰ ਗਿਆ।
ਕੀ
ਹੂੰ
ਬੋਲ ਯਾਰ,
ਦੱਸ ਵੀਰੇ।
ਆਪਦੇ ਬਾਰੇ ਦੱਸ ਕੋਈ ਚਾਨਣਾ ਪਾ। ਪਿੰਡ ਤੇਰਾ ਪੰਜ ਗਰਾਈਆਂ, ਤਹਿਸੀਲ ਜ਼ਿਲ੍ਹਾ ਕੀ ਲੱਗਦਾ ਗਾ, ਬੋਲ।
ਵੀਰੇ ਬੈਚਲਰ, ਤੂੰ ਬੈਚਲਰ ਹੈ
ਹੈ ਨਾ ਜੀ ਛੜਾ।
ਹੋ ਨਹੀਂ ਸਕਦਾ। ਉਹ ਪਤਾ ਗੱਲ ਕੀ ਆ, ਉਹ ਆਪਣੇ ਦੇਖਣ ਵਾਲੇ ਦੱਸਣਗੇ ਕਿ ਮੈਂ ਕਿੱਦਾਂ ਕੀ ਲੱਗਦਾ, ਬੈਚਲਰ ਲੱਗਦਾ।
ਨਾ? ਉਹ ਬਈ ਸਾਡੇ ਤੋਂ ਸਾਰੇ ਤੋਂ ਸਾਰਿਆਂ ਤੋਂ ਛੋਟਾ ਲੱਗਦਾ। ਤਾਂ ਇਹ ਆਪਣੀ ਟਿਕਟ ਦੀ ਇੱਕ ਹੋਰ ਕੁਐਰੀ ਆਈ ਹੈ, ਦਿੱਲੀ ਤੋਂ ਲੰਡਨ ਚਾਹੀਦੀ ਹੈ ਪੰਜ ਤੋਂ ਛੇ ਸਤੰਬਰ, ਰਿਟਰਨ ਚਾਹੀਦਾ ਉੱਨੀ ਸਤੰਬਰ। ਟੋਟਲ ਚਾਰ ਟਿਕਟਾਂ।
ਮੈਂ ਹੀ ਦੋ ਸੌ ਛਪੰਜਾ ਦੇ ਦੂੰ, ਕੋਈ ਨਾ।
ਹੂੰ
ਤੇਰੇ ਨਾਲ ਕਿੰਨਾ ਹੈ?
ਇੱਕ ਸੌ ਅਠਾਈ।
ਉਹ ਨਹੀਂ, ਮੈਂ ਖਾਲੀ ਕਰਨਾ ਯਾਰ ਮੇਰਾ ਨਾ।
ਉਹ ਵੀ ਇੱਕ ਸੌ ਛਪੰਜਾ ਹੀ ਆ ਮੇਰੇ ਵਾਲਾ ਵੀ, ਇੱਕ ਸੌ ਅਠਾਈ ਹੋਈ ਜਾਂਦਾ।
ਇਹ ਮੇਰੇ ਇੱਕ ਸੌ ਅਠਾਈ।
ਇੱਕ ਸੌ ਛਪੰਜਾ ਕਿਹੜਾ ਹੈ?
ਖਾਦੀ ਪੀਤੀ ਪਤਾ ਹੀ ਲੱਗਦਾ ਵੀ ਕੀ ਬੋਲਿਆ ਜਾਂਦੇ।
ਉਹ ਹੁਣ ਤਾਂ ਯਾਰ ਖਾਦੀ ਵੀ ਨਹੀਂ ਬਹੁਤ ਟਾਈਮ।
ਉਹੀ ਬਈ ਉਹ ਆ ਅਸਲ
ਮੇਰਾ ਜੀ ਮੈਂ ਪਤਾ ਨਹੀਂ ਗੱਲ ਆ ਯਾਰ, ਅੱਗੇ ਮੇਰਾ ਖਾਣ ਨੂੰ ਜੀ ਕਰਿਆ ਹੁੰਦਾ ਸੀ।
ਜਦੋਂ ਕੋਲੇ ਹੋਵੇ ਉਦੋਂ ਖਾਣ ਨੂੰ।
ਨਾ ਨਾ ਲੈ ਹੈਪੀ ਆ, ਕਦੇ
ਘਰ ਦੇ ਘਰ ਰਜਾਤੇ ਅਸੀਂ।
ਕਦੇ ਘੜੇ ਵੀ ਭਰੇ ਨੇ,
ਕਿਉਂ
ਭਰਦੇ ਨਹੀਂ ਹੁੰਦੇ ਅੱਜ ਦੇ ਟਾਈਮ 'ਚ। ਨਹੀਂ, ਕਲਯੁਗ ਆ ਨਾ ਹੁਣ,
ਘੋਰ।
ਘੋਰ ਕਲਯੁਗ ਆ। ਕਹਿੰਦੇ ਨੇ ਪਾਪ ਦਾ ਘੜਾ ਭਰ ਭਰ ਜਾਂਦਾ, ਡੁੱਲ ਜਾਂਦਾ ਹੈ। ਭੈਣ ਦੇ ਨੇ ਹੁਣ ਦਾ ਘੜੇ ਹੀ ਪਤਾ ਨਹੀਂ ਕਿਹੋ ਜਿਹੇ ਕਰਤੇ,
ਸਹੀ ਗੱਲ ਆ।
ਸੇਖ ਗਲੀਆਂ ਵਾਲੇ ਨੇ,
ਉਹੀ ਬਣਾਤੀਆਂ ਹੈ ਨਾ।
ਨਾ ਥੱਲੇ ਟੂਟੀ ਲਾਈ ਹੋਈ ਆ
ਬਰੀਕ ਗਲੀ,
ਓਏ
ਥੱਲੇ।
ਬਰੀਕ ਗਲੀਆਂ ਨੀਚੋਂ ਨੀਚੋਂ ਰਿਸੀ ਜਾਂਦਾ, ਉੱਤੋਂ ਭਰੀ ਜਾਂਦਾ।
ਆ ਖੂਹ ਖੂਹ ਨੇ ਹੁਣ ਤਾਂ ਘੜੇ ਨਹੀਂ ਹੁੰਦੇ, ਖੂਹ ਭਰਦੇ ਨਹੀਂ ਭੈਣ ਨੇ।
ਖੂਹ ਨੇ, ਖੂਹ ਕਦੇ ਭਰਿਆ?
ਹਾਂ ਯਾਰ, ਆਪਣਾ ਥੋੜਾ ਯਾਰ ਪਤਾ ਨਹੀਂ ਕੀ ਚੱਕਰ, ਆਪਣੇ ਨਾਲ ਛਾਲ ਮਾਰ ਜਾਂਦਾ ਖੂਹ, ਇਹ ਪਤਾ ਨਹੀਂ ਕਾਹਤੋਂ ਮਾਰਦਾ ਹੈ।
ਪਤਾ ਨਹੀਂ ਰੱਬ ਨੇ ਕਿਵੇਂ ਜੇ ਬਣਾਤਾ ਸੀ। ਸਹੀ ਗੱਲ ਆ।
ਘੁਮਿਆਰ ਮਾੜਾ ਪੈ ਜਾਂਦਾ ਆਪਣੇ ਵਾਲਾ ਇਹਨੇ ਬਣਾਇਆ।
ਤਾਂ ਜੀ ਅਸੀਂ ਪਹੁੰਚ ਗਏ ਹਾਂ ਆਊਟਲੈਟ ਹੰਡਿਆਇਆ। ਉਰੇ ਅਹ, ਸੁਰਿੰਦਰ ਭਾਜੀ ਆਪਣਾ ਵੇਟ ਕਰ ਰਹੇ ਨੇਗੇ, ਉਹਨਾਂ ਨੂੰ ਮਿਲਦੇ ਆ ਤੇ ਆਪਣਾ ਜੋ ਰੈਸਟੋਰੈਂਟ ਹੈ ਬ੍ਰਿਸਟੋ ਬਾਈਟਸ, ਉਹ ਉਹਨਾਂ ਨੂੰ ਦਿਖਾਉਣੇ ਆ। ਤਾਂ ਚਲੋ ਜੀ।
ਮਗਰ ਹੀ ਲਾ ਲਾ ਫੋਰਚੂਨਰ ਦੇ ਪਿੱਛੇ, ਕਰ ਨਹੀਂ ਮਾਰਦੀ ਤੂੰ।
ਕਈ ਵਾਰੀ ਤੇ ਬਾਈ ਬਾਈ ਕਰਦੇ, ਤੂੰ ਵੀ ਉੱਤੇ ਚਾੜਤੀ।
ਬਾਈ ਮੈਂ ਦੇ ਦੇਣਾ ਤੇ ਆਪਾਂ
ਇਹ ਹੈ ਜੀ ਆਪਣਾ ਬ੍ਰਿਸਟੋ ਬਾਈਟਸ, ਇਸ ਨੂੰ ਦਿਖਾਉਣ ਨੂੰ ਆਇਆ ਆਪਣੇ ਟਵਾਣਾ ਵੀਰਾ,
ਉਹ ਆ ਗਿਆ
ਟਵਾਣੇ ਵੀਰੇ ਹੁਣੀ।
ਦੇਖੀ, ਇਹ ਚਾਬੀ ਲੈ ਕੇ ਆਉਣੀ ਆ ਬਾਈ, ਉੱਥੋਂ ਫੋਨ ਕਰਦੇ ਯਾਰ, ਭੇਜ ਦਾਂਗੇ।
ਆਊਟਲੈਟ ਧੁੱਪ ਬਹੁਤ ਆ ਸਾਲੀ।
ਜਾਂਦੇ ਆ ਨਾ, ਉਹ ਬੰਦੇ ਵਾਲੀ ਪੈਕਿੰਗ ਚ ਇਹ ਤੋਂ ਵੀ ਛੋਟੀ ਆਉਂਦੀ ਹੈ, ਉਹ ਹੈਗੀ ਆ।
ਬਰੀਡੋ ਬਰੀਡੋ ਦੇ ਹੰਡਾਇਆ ਆਊਟਲੈਟ ਬਰੀਡੋ ਦੇ ਵਿੱਚ ਆ ਵੀਰੇ ਕੋਲ।
ਨਹੀਂ ਨਹੀਂ, ਉਹਦੀ ਸਾਰਿਆਂ ਨਾਲੋਂ ਛੋਟੀ ਪਤਾ ਕੀ ਫੋਲਡੇਬਲ ਆ।
ਆਹ ਸਾਹਮਣੇ ਆਪਣਾ ਰੈਸਟੋਰੈਂਟ, ਉਹ ਚਾਬੀ ਆਉਂਦੀ ਹੈ, ਚਾਬੀ ਦੀ ਵੇਟ ਕਰ ਰਹੇ ਆ।
ਪਰ ਇਹ ਪਤਾ ਕੀ ਆ, ਗੇਅਰ ਵਾਸਤੇ ਅਟੈਚ ਵਾਸਤੇ ਨਹੀਂ, ਉਹਦਾ ਫਾਇਦਾ ਆਹ ਚੀਜ਼ ਜ਼ਿਆਦਾ ਕਾਮਯਾਬ ਆ।
ਵੀਰੇ ਹੁਣੀ ਵਧੀਆ ਨੇ।
ਹਾਂ।
ਆਊਟਲੈਟ ਆ ਕੇ ਕੋਈ ਵੀ ਮੁੱਛਾਂ ਦਾੜੀ ਦੂੜੀ ਦਾ ਸਮਾਨ ਲੈਣਾ ਤਾਂ ਵੀਰੇ ਹੁਣਾਂ ਤੋਂ ਆ ਕੇ ਲਿਆਓ ਬੀੜ। ਤਾਂ ਬ੍ਰਿਸਟੋ ਬਾਈਟ ਜਾ ਰਹੇ ਹਾਂ ਦੇਖਣ ਵੀਰੇ, ਟਵਾਣਾ ਵੀਰੇ ਨੂੰ ਵੀਰੇ ਦੇ ਜਾਂ ਚਾਹਣ ਵਾਲੇ ਮਿਲ ਗਏ। ਤਾਂ ਜੀ ਪਹੁੰਚ ਗਏ ਆਪਾਂ ਆਪਣੇ ਆਫਿਸ। ਹੁਣ ਆਫਿਸ ਵਧਾਵਾਂਗੇ ਤੇ ਘਰ ਨੂੰ ਜਾਵਾਂਗੇ। I hope ਜੀ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ। ਤੇ ਕੱਲ੍ਹ ਨੂੰ ਸਵੇਰੇ ਦੁਬਾਰਾ ਤਿਆਰ ਹੋ ਕੇ ਆਫਿਸ ਆਵਾਂਗੇ, ਨਵਾਂ ਦੇਖਾਂਗੇ ਜੀ ਕੀ ਕੱਲ੍ਹ ਨੂੰ ਕੰਮ ਕਾਜ ਦਿੰਦਾ ਵਾਹਿਗੁਰੂ ਝੋਲੀ ਪਾਉਂਦਾ।
ਅੱਜ ਠੀਕ ਸੀਗਾ, ਟਿਕਟ ਦੀ ਕੁਐਰੀਜ਼ ਆਈਆਂ ਸੀਗੀਆਂ ਦੋ ਤਿੰਨ, ਆਪਾਂ ਦੱਸਤੀਆਂ, ਅਜੇ ਉਹ ਫਾਈਨਲ ਨਹੀਂ ਹੋਈਆਂ, ਜਿਵੇਂ ਫਾਈਨਲ ਹੋਣਗੀਆਂ ਉਵੇਂ ਦੇਖਦੇ ਹਾਂ। ਬਾਕੀ ਅੱਜ ਆਪਣਾ ਬਰਨਾਲੇ ਦਾ ਗੇੜਾ ਲੱਗਿਆ ਸੀਗਾ, ਠੀਕ ਹੈ, ਟਵਾਣਾ ਬਾਈ ਜੀ ਆਏ ਸੀਗੇ, ਉਹ ਦੇਖਿਆ, ਅਤੇ ਇੱਕ ਅੰਕਲ ਦਾ ਲੋਨ ਦਾ ਕੰਮ ਜਿਹਾ ਕਰਾਉਂਦੇ ਸੀਗੇ, ਉਹ ਕਿਸੇ ਕਾਰਨ ਫਸ ਜੇ ਗਿਆ। ਕੱਲ੍ਹ ਨੂੰ ਅੰਕਲ ਕਹਿੰਦੇ ਮੈਂ ਆਪ ਹੀ ਦੇਖ ਲੈਂਦਾ ਵਾ ਜੇ ਹੁੰਦਾ ਹੋਇਆ। ਆਪਾਂ ਆਪਣੇ ਵੱਲੋਂ ਯਾਰ ਬੈਸਟ ਕਰ ਸਕਦੇ ਹਾਂ, ਠੀਕ ਹੈ, ਆਪਾਂ ਆਪਣੇ ਵੱਲੋਂ ਟਰਾਈ ਕਰ ਸਕਦੇ ਹਾਂ, ਆਪਣੇ ਵੱਲੋਂ ਮਿਹਨਤ ਕਰ ਸਕਦੇ ਹਾਂ ਅੱਗੇ ਤਾਂ ਇੱਕ ਸਮਾਂ ਕੁਦਰਤ ਜਾਂ ਪਰਮਾਤਮਾ ਇੰਨਾ ਨਹੀਂ ਕਰਨਾ। ਤਾਂ ਜੀ ਅਗਰ ਵਧੀਆ ਲੱਗਿਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਤੇ ਮਿਲਦੇ ਹਾਂ ਕੱਲ੍ਹ।